ਨਾਂ ਦੇ ਘਿਓ ਵੇਚ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਹੈ। ਇਸ ਦੇ ਨਾਲ ਹੀ ਮਸਾਲਿਆਂ 'ਚ ਵੀ ਵੱਡੇ ਪੱਧਰ ਤੇ ਮਿਲਾਵਟ ਕੀਤੀ ਜਾ ਰਹੀ ਹੈ। ਖਾਸ ਕਰਕੇ ਹਲਦੀ 'ਚ ਸਭ ਤੋਂ ਵੱਧ ਮਿਲਾਵਟ ਹੋ ਰਹੀ ਹੈ। ਇਸ 'ਚ ਅਜਿਹੀਆਂ ਚੀਜ਼ਾਂ ਮਿਲਾਈਆਂ ਜਾ ਰਹੀਆਂ ਹਨ ਜੋ ਕਿ ਸਿਹਤ ਲਈ ਪੂਰੀ ਤਰ੍ਹਾਂ ਅਸੁਰੱਖਿਅਤ ਹਨ। ਇਸ ਲਈ ਕੋਸ਼ਿਸ਼ ਕੀਤੀ ਜਾਵੇ ਕਿ ਮਸਾਲੇ ਵੀ ਵੱਧ ਤੋਂ ਵੱਧ ਘਰਾਂ ਦੇ ਵਿੱਚ ਹੀ ਤਿਆਰ ਕੀਤੇ ਜਾਣ। ਉਹਨਾਂ ਇਹ ਵੀ ਦੱਸਿਆ ਕਿ ਦੁੱਧ ਦੇ ਵਿੱਚ ਮਿਲਾਵਟ ਹੈ ਜਿਹੜੀ, ਉਹ ਵੀ ਵੱਡੇ ਪੱਧਰ ਤੇ ਹੋ ਰਹੀ ਹੈ। ਉਹਨਾਂ ਕਿਹਾ ਕਿ 2022-23 ਚ ਦੁੱਧ ਦੇ 1400 ਸੈਂਪਲਾਂ ਦੇ ਵਿੱਚੋਂ 487 ਮਿਲਾਵਟੀ ਨਿਕਲੇ ਸਨ। ਇਸ ਤੋਂ ਬਾਅਦ ਸਰਕਾਰ ਦੇ ਵੱਲੋਂ ਸਖਤੀ ਕੀਤੀ ਗਈ ਤਾਂ 654 ਦੇ ਵਿੱਚੋਂ 88 ਸੈਂਪਲਾਂ 'ਚ ਮਿਲਾਵਟ ਮਿਲੀ ਸੀਗੀ। ਇਸ ਵਾਰ 310 ਸੈਂਪਲਾਂ ਦੇ ਵਿੱਚੋਂ 82 ਸੈਂਪਲਾਂ 'ਚ ਮਿਲਾਵਟ ਮਿਲੀ ਹੈ। ਹਾਲਾਂਕਿ ਦੁੱਧ ਦੇ ਵਿੱਚ ਸਿਰਫ ਪਾਣੀ ਮਿਲਾਇਆ ਜਾ ਰਿਹਾ, ਜੋ ਕਿ ਸਿਹਤ ਲਈ ਅਸੁਰੱਖਿਅਤ ਨਹੀਂ ਹੈਗਾ। ਉਹਨਾਂ ਕਿਹਾ ਕਿ ਪਹਿਲਾਂ ਫਲਾਂ ਦੇ ਵਿੱਚ ਕੈਲਸ਼ੀਅਮ ਕਾਰਬਾਈਡ ਦੀ ਵਰਤੋਂ ਹੁੰਦੀ ਸੀ, ਜੋ ਹੁਣ ਬੰਦ ਹੋ ਗਈ ਹੈ। ਉਹਨਾਂ ਦੱਸਿਆ ਕਿ ਫੂਡ ਸੇਫਟੀ ਔਨ ਵੀਲਜ਼ ਦਾ ਹੁਣ ਸਾਰੇ ਜ਼ਿਲ੍ਹਿਆਂ 'ਚ ਵਿਸਥਾਰ ਕੀਤਾ ਜਾ ਰਿਹਾ ਹੈ, ਜਿਸ 'ਚ ਮੋਬਾਈਲ ਫੂਡ ਟੈਸਟਿੰਗ ਰਾਹੀਂ ਵੈਨਾਂ ਦੁੱਧ, ਪਨੀਰ, ਪਾਣੀ ਅਤੇ ਰੋਜ਼ਾਨਾ ਵਰਤੋਂ ਵਾਲੀਆਂ ਚੀਜ਼ਾਂ ਸਮੇਤ ਭੋਜਨ ਦੀਆਂ ਪ੍ਰਮੁੱਖ ਸ਼੍ਰੇਣੀਆਂ ਦੇ ਵਿੱਚ ਮਿਲਾਵਟ ਹੈ ਜਿਹੜੀ, ਉਸ ਦੀ ਜਾਂਚ ਹੈ ਜਿਹੜੀ ਕਰੇਗੀ। ਇਸ ਮੌਕੇ ਸਿਹਤ ਮੰਤਰੀ ਨੇ ਇਹ ਵੀ ਕਿਹਾ ਕਿ ਆਪ ਸਰਕਾਰ ਦੇ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਵਿਭਾਗ ਦੇ ਵੱਲੋਂ ਕੁੱਲ 18,559 ਇਨਫੋਰਸਮੈਂਟ ਸੈਂਪਲ ਤੇ 12,178 ਨਿਗਰਾਨੀ ਸੈਂਪਲ ਲਏ ਗਏ ਸੀਗੇ। ਫੂਡ ਸੇਫਟੀ ਔਨ ਵੀਲਸ ਤੇ ਮਿਲਾਵਟਖੋਰੀ ਦੇ ਲਈ ਹੁਣ ਤੱਕ 13,000 ਤੋਂ ਵੱਧ ਨਮੂਨਿਆਂ ਦੀ ਜਾਂਚ ਕੀਤੀ ਗਈ ਹੈ। ਉਹਨਾਂ ਕਿਹਾ ਕਿ ਸਿਰਫ ਦੁੱਧ ਅੰਨ ਨਾਲ ਹੀ ਸ਼ੁੱਧ ਮਨ ਅਤੇ ਸਿਹਤਮੰਦ ਤਨ ਸੰਭਵ ਹੈ। ਉਹਨਾਂ ਕਿਹਾ ਕਿ ਭੋਜਨ 'ਚ ਮਿਲਾਵਟਖੋਰੀ ਨੂੰ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਤੇ ਅਜਿਹੀਆਂ ਗਤੀਵਿਧੀਆਂ 'ਚ ਸ਼ਾਮਲ ਪਾਏ ਜਾਣ ਵਾਲੇ ਕਿਸੇ ਵਿਅਕਤੀ ਵਿਰੁੱਧ ਸਖਤ ਕਾਰਵਾਈ ਕੀਤੀ ਜਾਵੇਗੀ। ਉਹਨਾਂ ਇਹ ਵੀ ਕਿਹਾ ਕਿ ਅਦਾਲਤ ਦੇ ਵੱਲੋਂ ਪਿਛਲੇ 5 ਸਾਲਾਂ 'ਚ ਮਿਲਾਵਟਖੋਰੀ ਦੇ 145 ਮਾਮਲਿਆਂ 'ਚ 6 ਮਹੀਨਿਆਂ ਤੱਕ ਦੀ ਕੈਦ ਅਤੇ ਜੁਰਮਾਨੇ ਦੀ ਸਜ਼ਾ ਸੁਣਾਈ ਗਈ ਹੈ। ਉਹਨਾਂ ਇਹ ਵੀ ਕਿਹਾ ਕਿ ਐਫਡੀਏ ਦੇ ਵੱਲੋਂ ਲਗਭਗ 500 ਜਾਗਰੂਕਤਾ ਕੈਂਪ ਲਗਾਏ ਗਏ ਹਨ, ਜਿਨ੍ਹਾਂ 'ਚ 55,000 ਤੋਂ ਵੱਧ ਵਿਅਕਤੀਆਂ ਨੂੰ ਸਾਫ਼ ਸਫਾਈ, ਸਹੀ ਖਾਣ ਪੀਣ ਅਤੇ ਭੋਜਨ ਸੁਰੱਖਿਆ ਅਭਿਆਸਾਂ ਬਾਰੇ ਸਿਖਲਾਈ ਦਿੱਤੀ ਗਈ ਹੈ। ਤਾਂ ਦੋਸਤੋ, ਇਹ ਤਾਂ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਦਾ ਪੱਖ ਸੀਗਾ, ਪਰ ਜੋ ਸੱਚਾਈ ਹੈ ਉਹ ਕੋਹਾਂ ਦੂਰ ਹੈ। ਅੱਜ ਵੀ ਤੁਸੀਂ ਦੁੱਧ, ਦਹੀਂ, ਦੇਸੀ ਘਿਓ ਹੈ, ਪਨੀਰ ਹੈ ਚਾਹੇ, ਇਹਨਾਂ ਸਭ ਦੇ ਵਿੱਚ ਮਿਲਾਵਟ ਹੈ ਜਿਹੜੀ ਆਮ ਦੇਖਣ ਨੂੰ ਮਿਲਦੀ ਹੈਗੀ ਹੈ। ਪਿਛਲੇ ਦਿਨ ਸਾਡੇ ਸੂਤਰ ਹੈ ਜਿਹੜਾ, ਉਹਨਾਂ ਨੇ ਦੱਸਿਆ ਸੀਗਾ ਕਿ ਖੋਆ ਹੈ ਜਿਹੜਾ, ਜੋ ਕਿ ਪੰਜਾਬ ਦੇ ਵਿੱਚ ਕਰੀਬ ਕਰੀਬ ਜੋ ਸਹੀ ਖੋਆ ਲੈਣਾ ਹੈਗਾ, ਉਹ 400 ਤੋਂ 450 ਰੁਪਏ ਕਿਲੋ ਵਿਕ ਰਿਹਾ, ਲੇਕਿਨ ਯੂਪੀ ਤੋਂ ਖੋਆ ਚੱਲ ਕੇ 130 ਰੁਪਏ ਕਿਲੋ ਪੰਜਾਬ ਦੇ ਵਿੱਚ ਆ ਰਿਹਾ ਹੈ। ਤਾਂ ਤੁਸੀਂ ਦੇਖੋ ਦੋਸਤੋ, 130 ਰੁਪਏ ਕਿਲੋ ਉਹ ਯੂਪੀ ਤੋਂ ਚੱਲ ਕੇ ਦਿੱਲੀ ਆਉਂਦਾ, ਦਿੱਲੀ ਤੋਂ ਪੰਜਾਬ ਆਉਂਦਾ ਜੀ। ਤਾਂ ਉਸ 'ਚ ਟਰਾਂਸਪੋਰਟੇਸ਼ਨ ਦੇ ਖਰਚੇ ਵੀ ਹੈ ਔਰ ਜਿਹੜਾ ਇਹਨਾਂ ਦੇ ਮੁਨਾਫਾਖੋਰ ਹੈਗੇ, ਉਹਨਾਂ ਦੇ ਮੁਨਾਫੇ ਵੀ ਹੈਗੇ। ਤਾਂ that means ਕਿ ਉਹ ਇੱਕ ਨਿਰਾ ਜ਼ਹਿਰ ਹੈ ਜਿਹੜਾ ਲੋਕਾਂ ਨੂੰ ਖਵਾਇਆ ਜਾ ਰਿਹਾ ਹੈ। ਦੂਜੀ ਗੱਲ, ਜਦੋਂ ਤਿਉਹਾਰ ਆਉਂਦੇ ਨੇ, ਖਾਸ ਕਰ ਦੀਵਾਲੀ ਆਉਂਦੀ ਹੈ, ਮਠਾਈਆਂ ਵੱਡੇ ਪੱਧਰ ਤੇ ਜੋ ਬਣਾਈਆਂ ਜਾਂਦੀਆਂ ਹੈਗੀਆਂ, ਤਾਂ ਉਦੋਂ ਸਿਹਤ ਵਿਭਾਗ ਹੈ ਕਿੰਨੇ ਕੁ ਸੈਂਪਲ ਲੈਂਦਾ ਬੇਟਾ? ਕੁਝ ਵੀ ਨਹੀਂ ਲੈਂਦਾ ਹੈਗਾ, ਠੀਕ ਹੈ। ਤਾਂ ਇਹਦੇ ਵਿੱਚ ਕਹਿਣ 'ਚ ਕੋਈ ਅਤਕਥਨੀ ਨਹੀਂ ਹੈਗੀ ਵੀ ਸਭ ਕੁਝ ਹੈ ਜਿਹੜਾ ਰਲ ਮਿਲ ਕੇ ਚੱਲ ਰਿਹਾ ਹੈਗਾ। ਕਿੰਨੇ ਕੁ ਸੈਂਪਲ ਹੈ ਜਿਹੜੇ